ਅੱਜ ਲੋਕ ਕਿਸੇ ਦੀਆਂ ਅੱਛਾਈਆਂ ਨੂੰ ਉਜਾਗਰ ਘੱਟ ਕਰਦੇ ਆ, ਉਸ ਦੀਆਂ ਬੁਰਾਈਆਂ ਨੂੰ ਅੱਗੇ ਲੈ ਆਉਂਦੇ ਆ।
ਘੱਟ ਕਰਦੇ।
ਕੁਛ ਨਾ ਕੁਛ ਮਾੜੇ ਬੰਦੇ ਵਿੱਚ ਵੀ ਚੰਗੇ ਗੁਣ ਹੁੰਦੇ ਆ। ਜਿੱਦਾਂ ਤੁਸੀਂ ਇਹ ਗੱਲ ਕਹੀ, ਗੁਰਬਾਣੀ, ਕੋਈ ਵੀ ਮਜ਼ਹਬ ਹੈ ਜਿਹੜਾ, ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਯੋਗਾ ਕਰ ਲਓ, ਮਿਊਜ਼ਿਕ ਕਰ ਲਓ, ਠੀਕ ਹੈ, ਟਰੈਵਲਿੰਗ ਕਰ ਲਓ, ਕਿਸੇ ਨਾਲ ਦੁੱਖ ਸੁੱਖ ਕਰ ਲਓ, ਪਰ ਕਿਸੇ ਦੇ ਦੁੱਖ ਸੁੱਖ ਨੂੰ ਉਹਦਾ ਦੁੱਖ ਸਮਝ ਕੇ ਆਪਣੇ ਅੰਦਰ ਹੈ ਜਿਹੜਾ ਉਹ ਸਮੇਟ ਲਓ, ਉਹਨੂੰ ਮਜ਼ਾਕ ਨਾ ਉਡਾਓ। ਮੈਂ ਤਾਂ ਲਾਸਟ ਦੇ ਉੱਤੇ ਇੱਕੋ ਗੱਲ ਕਹੂੰਗਾ ਦੋਸਤੋ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਤਾਂ ਕੀਤੀ ਸੀ ਟਰੈਵਲਿੰਗ ਤੇ ਦੂਜਾ ਕੀਤਾ ਸੀ ਮਿਊਜ਼ਿਕ। ਟਰੈਵਲਿੰਗ ਕਰਕੇ ਲੋਕਾਂ ਦੇ ਵਿੱਚ ਆਪਣੀ ਗੱਲ ਰੱਖੀ, ਸੰਗੀਤ ਸ਼ਬਦ ਦੇ ਨਾਲ ਤੁਹਾਡੇ ਮਨ ਨੂੰ ਇਕਾਗਰਤਾ ਲਿਆਉਣ ਵਾਸਤੇ ਉਸ ਅਕਾਲ ਪੁਰਖ, ਜਿਸ ਧਰਮ 'ਚ ਵੀ ਹੋ, ਜੇ ਗੱਲ ਕਰੀਏ ਯੂਨੀਵਰਸਿਟੀ ਇੱਕ ਹੈ, ਇੰਸਟੀਚਿਊਟ ਵੱਖਰੇ ਵੱਖਰੇ ਹੋ ਸਕਦੇ ਆ, ਇੰਸਟੀਚਿਊਟ ਵੱਖਰੇ ਵੱਖਰੇ ਧਰਮ ਹੋ ਗਏ। ਜੇ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਪਰਮ ਪਿਤਾ ਪਰਮੇਸ਼ਰ ਅਕਾਲ ਪੁਰਖ, ਜਿਸ ਨੂੰ ਬਾਬਾ ਨਾਨਕ ਜੀ ਨੇ ਏਕ ਓੰਕਾਰ, ਇੱਕ ਨਿਰੰਕਾਰ ਕਿਹਾ ਹੈ, ਉਸ ਤੋਂ ਉੱਪਰ ਕੁਛ ਵੀ ਨਹੀਂ ਹੈ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਮੇਰੇ ਦੋਨਾਂ ਸਾਥੀਆਂ ਦਾ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਸੋਹਣੇ ਵਿਚਾਰ ਰੱਖੇ ਆ। ਕੋਸ਼ਿਸ਼ ਕਰਾਂਗੇ ਲਾਈਫ ਦੇ ਵਿੱਚ ਜੇ ਅਸੀਂ ਕਿਸੇ ਦੇ ਕੰਮ ਆ ਜਾਈਏ ਤੇ ਸਾਡੀ ਜ਼ਿੰਦਗੀ ਸਫਲ ਹੋ ਸਕਦੀ। ਕੀ ਸੱਚ ਹੈ ਜੀ?
Thank you so much.
Thank you, sir.
Thank you so much.